ਦੋਸਤੋ, ਮੈਂ ਅੱਜ ਮੌਜੂਦ ਹਾਂ ਜ਼ਿਲ੍ਹਾ HOSHIARPUR, ਤਹਿਸੀਲ DASUYA ਦੇ ਬੇਟ ਇਲਾਕੇ ਵਿੱਚ, ਤੇ ਬੇਟ ਦੇ ਇਲਾਕੇ ਦੇ ਪਿੰਡਾਂ ਨੂੰ ਜੋੜਦੀ ਹੋਈ ਇਹ ਲਿੰਕ ਰੋਡ DASUYA ਤੋਂ ਢੇਰਕਿਆਣਾ, ਤੇ ਇੱਥੇ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਇੱਕ ਪਿੰਡ ਭੀਖੋਵਾਲ। ਵੈਸੇ ਭੇਖੋਵਾਲ ਪਿੰਡ ਹੈ, ਇੱਥੇ ਲਿਖਿਆ ਨਜ਼ਰ ਆ ਰਿਹਾ ਹੈ ਭੀਖੋਵਾਲ। ਤੇ ਪਿੰਡ ਭੇਖੋਵਾਲ ਤੇ ਆਸੇ-ਪਾਸੇ ਸਾਰੇ ਪਿੰਡ ਵੰਡ ਸੰਤਾਲੀ ਤੋਂ ਪਹਿਲਾਂ ਗੁੱਜਰ ਮੁਸਲਮਾਨਾਂ ਦੇ ਹੋਇਆ ਕਰਦੇ ਸਨ। ਵੰਡ ਉੱਨੀ ਸੌ ਸੰਤਾਲੀ ਇਤਿਹਾਸ ਦਾ ਵੱਡਾ ਉਲਟਫੇਰ, ਸਦੀਆਂ ਤੋਂ ਰਹਿ ਰਹੇ ਖਾਨਦਾਨਾਂ ਨੂੰ ਇੱਧਰੋਂ ਉੱਧਰ ਉੱਜੜ ਕੇ ਜਾਣਾ ਪਿਆ, ਪਰ ਉਹ ਜਿਉਂਦੇ ਜੀ ਪਿਛਲੇ ਪਿੰਡਾਂ ਨੂੰ ਨਾ ਭੁੱਲ ਸਕੇ ਜਿੱਥੇ ਉਹ ਜੰਮੇ ਪਲੇ। ਆਪਣੇ ਪੁਰਖਿਆਂ ਦੇ ਪਿੰਡ ਵੇਖਣ ਦੀ ਚਾਹ ਹੁਣ ਅਗਲੀ ਪੀੜ੍ਹੀ ਵਿੱਚ ਵੀ ਮੌਜੂਦ ਹੈ। ਅਕਸਰ ਸਾਨੂੰ ਇਹੋ ਜਿਹੇ ਸੁਨੇਹੇ ਮਿਲਦੇ ਰਹਿੰਦੇ ਹਨ, ਰਿਕੁਐਸਟ ਸਾਨੂੰ ਮਿਲਦੀ ਰਹਿੰਦੀ ਹੈ ਕਿ ਸਾਨੂੰ ਆਪਣੇ ਪੁਰਖਿਆਂ ਦਾ ਪਿੰਡ ਵਿਖਾਇਆ ਜਾਵੇ। ਤੇ ਪਿੰਡ ਭੇਖੋਵਾਲ ਵੇਖਣ ਦੀ ਰਿਕੁਐਸਟ ਸਾਨੂੰ ਭੇਜੀ ਹੈ ਜੀ ਲਹਿੰਦੇ ਪੰਜਾਬ ਤੋਂ ਚੌਧਰੀ ਤਾਰਕ ਜਵੇਦ ਗੁੱਜਰ ਜੀ ਨੇ, ਜਿਨ੍ਹਾਂ ਦੇ ਪੁਰਖਿਆਂ ਦਾ ਇਹ ਪਿੰਡ ਹੋਇਆ ਕਰਦਾ ਸੀ। ਇਸ ਪਿੰਡ ਦੇ ਆਲੇ ਦੁਆਲੇ ਦੇ ਪਿੰਡ ਹਨ ਖੇਪੜ, ਕਾਲੇਵਾਲ, ਸੈਦੋਵਾਲ, ਭਲੇਸਰਾਂ, ਭੋਗੀਆਂ, ਬੇਗਪੁਰ, ਨਾਈਚੱਕ। ਤੇ ਪਿੰਡ ਬੇਗਪੁਰ ਨੂੰ ਛੱਡ ਕੇ ਬਾਕੀ ਬਸ ਹੁਣ ਡੇਰੇ ਹੀ ਹਨ, ਨਾਂ ਦੇ ਹੀ ਪਿੰਡ ਹਨ, ਕਿਉਂਕਿ ਅਕਸਰ ਇਹ ਇਲਾਕਾ ਹੜ੍ਹਾਂ ਦੀ ਮਾਰ ਵਿੱਚ ਰਹਿੰਦਾ ਰਿਹਾ ਹੈ। ਤੇ ਇਹਨਾਂ ਪਿੰਡਾਂ ਦੇ ਚੜ੍ਹਦੇ ਪਾਸੇ ਵਗਦੀ ਹੈ ਕਾਲੀ ਵੇਈ, ਤੇ ਕਾਲੀ ਵੇਈ ਦੀ ਜਨਮ ਸਥਲੀ ਵੀ ਇਹ ਇਲਾਕਾ ਹੀ ਹੈ, ਜਿੱਥੋਂ ਕਿ ਕਾਲੀ ਵੇਈ ਨਿਕਲ ਕੇ ਜ਼ਿਲ੍ਹਾ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਤੱਕ ਜਾਂਦੀ ਹੈ। ਤੇ ਬਾਬਾ ਗੁਰੂ ਨਾਨਕ ਦੇਵ ਜੀ ਨਾਲ ਇਹ ਕਾਲੀ ਵੇਈ ਜੁੜੀ ਹੋਈ ਹੈ। ਤੇ ਇੱਧਰ ਹੈ ਇਸ ਲਿੰਕ ਰੋਡ ਤੋਂ ਇੱਕ ਲਿੰਕ ਰੋਡ ਛੋਟਾ, ਜਿੱਧਰ ਹੈ ਪਿੰਡ ਭੇਖੋਵਾਲ। ਤੇ ਅੱਜ ਤੁਹਾਨੂੰ ਪਿੰਡ ਭੇਖੋਵਾਲ ਵਿਖਾਉਣ ਲੈ ਚੱਲਾਂਗੇ। ਪਿੰਡ ਵੇਖਣ ਤੋਂ ਪਹਿਲਾਂ ਅਸੀਂ ਸੁਣਦੇ ਹਾਂ ਵਾਇਸ ਮੈਸੇਜ ਚੌਧਰੀ ਤਾਰਕ ਜਵੇਦ ਗੁੱਜਰ ਜੀ ਦਾ, ਜਿਸ ਵਿੱਚ ਉਹਨਾਂ ਨੇ ਇਹ ਪਿੰਡ ਵੇਖਣ ਦੀ ਰਿਕੁਐਸਟ ਭੇਜੀ ਹੈ।
जी, मेरा नाम चौधरी तारिक जावेद गुज्जर है। ਮੇਰੇ ਵਾਲਿਦ ਸਾਹਿਬ ਦਾ ਨਾਮ ਚੌਧਰੀ ਅਤਾ ਮੁਹੰਮਦ ਗੁੱਜਰ ਔਰ ਮੇਰੇ ਦਾਦਾ ਜੀ ਦਾ ਨਾਮ ਚੌਧਰੀ ਅਲੀ ਅਹਿਮਦ ਗੁੱਜਰ। ਮੇਰੇ ਦਾਦਾ ਜੀ, ਮੇਰੇ ਵਾਲਿਦ ਸਾਹਿਬ ਦਾ ਜਨਮ ਜਿਹੜਾ ਸੀਗਾ ਉਹ ਤੁਹਾਡੇ ਹਿੰਦੁਸਤਾਨ ਦੇ ਸ਼ਹਿਰ ਅ, ਪਿੰਡ ਭੇਖੋਵਾਲ, ਭੇਖੋਵਾਲ ਪੰਜਾਬੀ ਦੇ ਵਿੱਚ ਤਾਂ ਉਰਦੂ ਦੇ ਵਿੱਚ ਬੇਖੋਵਾਲ ਕਹਿੰਦੇ ਨੇ, ਜਿਹੜਾ ਕਿ ਤਹਿਸੀਲ DASUYA ਦੇ ਵਿੱਚ ਅ, ਸ਼ਾਮਲ ਹੈ ਔਰ ਦਰਿਆ ਬਿਆਸ ਦੇ ਕਿਨਾਰੇ ਤੇ ਵਾਕਿਆ ਹੈ। ਤੇ ਇਹ ਮੇਰੇ ਵਾਲਿਦ ਸਾਹਿਬ ਦੀ, ਮੇਰੇ ਦਾਦਾ ਦੀ ਬਹੁਤ ਖੁਆਇਸ਼ ਸੀ ਕਿ ਅਸੀਂ ਇਹਦੀ ਜ਼ਿਆਰਤ ਕਰ ਸਕੀਏ। ਮੇਰੀ ਵੀ ਬਹੁਤ ਜ਼ਿਆਦਾ ਖੁਆਇਸ਼ ਹੈਗੀ ਹੈ ਕਿ ਅਸੀਂ ਇੱਕ ਵਾਰੀ ਆਪਣੀ ਜ਼ਿੰਦਗੀ ਜ਼ਿਆਰਤ ਕਰ ਸਕੀਏ। ਸਾਨੂੰ ਤੁਹਾਡਾ, ਅਸੀਂ ਤੁਹਾਡੇ ਮਸ਼ਕੂਰ ਹੋਵਾਂਗੇ ਅਗਰ ਸਾਨੂੰ ਸਾਡੇ ਪਿੰਡ ਦੀ, ਸਾਡੇ ਅਜ਼ੀਮ ਪਿੰਡ ਦੀ ਵੀਡੀਓ ਇੱਕ ਵਾਰੀ ਬਣਾ ਕੇ ਭੇਜ ਦਿਓਗੇ ਤਾਂ ਕਿ ਅਸੀਂ ਇਸ ਨੂੰ ਦੇਖ ਸਕਾਂ, ਮੁਕੰਮਲ ਵੀਡੀਓ ਹੋਵੇ ਸਾਰੇ ਪਿੰਡ ਦੀ, ਅਸੀਂ ਦੇਖ ਸਕੀਏ, ਆਪਣੇ ਪਿੰਡ ਦੀ ਜ਼ਿਆਰਤ ਕਰ ਸਕੀਏ, ਆਪਣੇ ਪੁਰਖਾਂ ਦਾ ਪਿੰਡ ਦੇਖ ਸਕੀਏ। ਤੇ ਮੈਂ ਭਾਈ ਸੁਖਵਿੰਦਰ ਗਿੱਲ ਸਾਹਿਬ ਤੁਹਾਡਾ ਬਹੁਤ ਜ਼ਿਆਦਾ ਮਸ਼ਕੂਰ ਹਾਂ ਅਗਰ ਤੁਸੀਂ ਇਹ ਸਾਡੇ ਤੇ ਮਿਹਰਬਾਨੀ ਕਰੋ। ਤੇ ਮੇਰਾ ਨਾਮ ਤਾਰਕ ਜਾਵੇਦ ਗੁੱਜਰ ਔਰ ਮੇਰੇ ਵਾਲਿਦ ਸਾਹਿਬ ਦਾ ਨਾਮ ਚੌਧਰੀ ਅਤਾ ਮੁਹੰਮਦ ਗੁੱਜਰ ਔਰ ਦਾਦਾ ਜੀ ਦਾ ਨਾਮ ਚੌਧਰੀ ਅਲੀ ਅਹਿਮਦ ਗੁੱਜਰ। ਸਰ, ਬਹੁਤ ਸ਼ੁਕਰੀਆ ਭਾਈਜਾਨ, ਬਹੁਤ ਸ਼ੁਕਰੀਆ। ਅਸਲਾਮ ਅਲੈਕੁਮ।
ਅਸੀਂ ਪਹੁੰਚ ਗਏ ਹਾਂ ਜੀ ਪਿੰਡ ਭੇਖੋਵਾਲ ਤੇ ਇੱਥੇ ਹੁੰਦਾ ਸੀ ਪਿੰਡ ਭੇਖੋਵਾਲ। ਹੁਣ ਬਸ ਇੱਥੇ ਡੇਰੇ ਹਨ ਔਰ ਇੱਕ ਸਕੂਲ ਹੈ ਸਾਹਮਣੇ ਖੱਬੇ ਹੱਥ ਸਕੂਲ ਤੇ ਹਰੀ ਭਰੀ ਫਸਲਾਂ ਨਾਲ ਲਹਿਰ ਲਹਾਂਦੇ ਹੋਏ ਖੇਤ। ਤੇ ਇੱਧਰ ਪਿੰਡ ਭੋਗੀਆਂ, ਇਹ ਲੱਗਾ ਹੋਇਆ ਸਾਈਨ ਬੋਰਡ। ਪਿੰਡ ਭੇਖੋਵਾਲ ਸੱਜੇ, ਖੱਬੇ ਭੋਗੀਆਂ ਔਰ ਅੱਗੇ ਹੈ ਕਾਲੇਵਾਲ, ਇਸ ਤੋਂ ਗਾਂਹ ਦਰਿਆ ਬਿਆਸ ਦੇ ਕੰਢੇ। ਤੇ ਪਿੰਡ ਭੇਖੋਵਾਲ ਬਸ ਹੁਣ ਕੁਝ ਡੇਰੇ ਹੀ ਹਨ ਤੇ ਇਹ ਰੋਡ ਦੇ ਉੱਤੇ ਕੁਝ ਘਰ ਤੇ ਕੁਝ ਘਰ ਇੱਧਰ ਹਨ, ਕਿਉਂਕਿ ਪਿੰਡ ਭੇਖੋਵਾਲ ਔਰ ਆਸੇ-ਪਾਸੇ ਗੁੱਜਰਾਂ ਦੇ ਪਿੰਡ ਜਿਹੜੇ ਕਿ ਵੰਡ ਸੰਤਾਲੀ ਤੋਂ ਪਹਿਲਾਂ ਹੁੰਦੇ ਸਨ, ਵੰਡ ਤੋਂ ਬਾਅਦ ਉੱਨੀ ਸੌ ਪਚਵੰਜਾ, ਉੱਨੀ ਸੌ ਅਠਾਸੀ, ਉੱਨੀ ਸੌ ਪਚਾਨਵੇਂ ਭਾਰੀ ਹੜ੍ਹਾਂ ਕਾਰਨ ਇੱਥੋਂ ਪਿੰਡ ਹੁਣ ਉੱਠ ਗਏ ਹਨ। ਬਸ ਹੁਣ ਡੇਰੇ ਹੀ ਹਨ। ਤੇ ਇਹ ਸਕੂਲ ਸਰਕਾਰੀ ਐਲੀਮੈਂਟਰੀ ਸਕੂਲ ਭੀਖੋਵਾਲ, ਯਾਨੀ ਕਿ ਛੋਟੇ ਛੋਟੇ ਡੇਰਿਆਂ ਵਾਸਤੇ ਇਹ ਸਕੂਲ ਬਣਿਆ ਹੋਇਆ ਹੈ। ਯਾਨੀ ਕਿ ਪਿੰਡ ਦੀ ਜਮ੍ਹਾਂ ਅਜੇ ਵੀ ਭੀਖੋਵਾਲ ਦੇ ਨਾਂ 'ਤੇ ਬੋਲਦੀ ਹੈ ਔਰ ਕਾਫੀ ਸਾਰਾ ਰਕਬਾ ਪਿੰਡ ਭੇਖੋਵਾਲ ਦੇ ਨਾਂ 'ਤੇ ਹੀ ਮੌਜੂਦ ਹੈ। ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਭੇਖੋਵਾਲ, ਤਹਿਸੀਲ ਦਸੂਹਾ, ਜ਼ਿਲ੍ਹਾ HOSHIARPUR. ਤੇ ਇਹਨਾਂ ਬੇਟ ਦੇ ਪਿੰਡਾਂ ਲਈ ਸਾਫ਼ ਸੁਥਰੀਆਂ ਸੜਕਾਂ, ਸੋਹਣਾ ਵਾਤਾਵਰਨ ਔਰ ਇਹ ਸਾਰੇ ਗੁੱਜਰਾਂ ਦੇ ਪਿੰਡ ਸਨ ਔਰ ਛੋਟੇ ਛੋਟੇ ਹੁਣ ਡੇਰਿਆਂ ਦੇ ਰੂਪ ਵਿੱਚ ਹੀ ਹਨ। ਇੱਥੇ ਕਿਤੇ ਵਸਦੇ ਸਨ ਪਿੰਡ, ਇੱਥੇ ਵਸਦਾ ਸੀ ਪਿੰਡ ਭੇਖੋਵਾਲ। ਤੇ ਦੂਰ ਦੂਰ ਤੱਕ ਲਹਿ ਲਹਾਉਂਦੀਆਂ ਹੋਈਆਂ ਫਸਲਾਂ। ਤੇ ਇੱਧਰ ਪਿੰਡ ਹੈ ਭੋਗੀਆਂ, ਛੋਟਾ ਜਿਹਾ ਪਿੰਡ ਭੋਗੀਆਂ, ਬਣੇ ਹੋਏ ਮਕਾਨ ਨਜ਼ਰ ਆ ਰਹੇ ਹਨ। ਦਰਿਆ ਬਿਆਸ ਦਾ ਬਿਲਕੁਲ ਕਿਨਾਰਾ। ਤੇ ਆਓ ਚੱਲਦੇ ਹਾਂ ਪਿੰਡ ਵਾਲੇ ਪਾਸੇ। ਇਹ ਕੁਛ ਘਰ ਇਹ ਹਨ ਜਾਣੀ ਕਿ ਦੂਰ ਦੂਰ ਤੱਕ ਖਿੰਡੇ ਪੁੰਡੇ ਹੋਏ ਘਰ, ਪਿੰਡ ਭੇਖੋਵਾਲ।
ਜਿੰਨੇ ਵੀ ਇਹ ਪਿੰਡ ਦੇ ਡੇਰੇ ਹਨ, ਸੋਹਣੀਆਂ ਲਿੰਕ ਸੜਕਾਂ ਹਨ। ਪੁਰਾਣਾ ਪਿੰਡ ਭੇਖੋਵਾਲ ਜਿੱਥੇ ਸੀ, ਉਹ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਉਹ ਸਾਰੀਆਂ ਥਾਵਾਂ ਵਿਖਾਵਾਂਗੇ। ਤੇ ਇੱਥੋਂ ਖੱਬੇ ਹੱਥ ਇੱਕ ਜਗ੍ਹਾ ਬਣੀ ਬਣੀ ਹੋਈ ਹੈ। ਦੱਸਿਆ ਜਾਂਦਾ ਹੈ ਕਿ ਇਹ ਜਗ੍ਹਾ ਸਿੱਖ ਦੀ ਹੀ ਹੈ ਤੇ ਬਣਿਆ ਹੋਇਆ ਜਿਵੇਂ ਪੀਰਾਂ ਦਾ ਦਰਬਾਰ ਹੁੰਦਾ ਹੈ, ਦਰਗਾਹ ਹੁੰਦੀ ਹੈ, ਛੋਟਾ ਜਿਹਾ ਸਥਾਨ ਹੈ। ਇਹ ਵੰਡ ਤੋਂ ਬਾਅਦ ਹੀ ਬਣਿਆ ਹੋਇਆ ਹੈ। ਤੇ ਇਹ ਵੀ ਡੇਰੇ ਹਨ। ਇਹ ਸਾਰੇ ਡੇਰੇ ਲਹਿੰਦੇ ਪੰਜਾਬ ਤੋਂ ਉੱਜੜ ਕੇ ਆਏ ਹੋਏ ਲੋਕਾਂ ਦੇ ਹਨ। ਕਾਫੀ ਘਰ ਇੱਥੇ ਜੱਟਾਂ ਦੇ ਹਨ। ਕਿਉਂਕਿ ਜ਼ਮੀਨ ਬਹੁਤ ਜ਼ਿਆਦਾ ਉਪਜਾਊ ਹੈ ਇੱਥੋਂ ਦੀ ਤੇ ਕਾਫੀ ਲੋਕਾਂ ਨੇ ਦੂਰੋਂ ਦੂਰੋਂ ਆ ਕੇ ਇੱਥੇ ਜ਼ਮੀਨਾਂ ਖਰੀਦੀਆਂ ਹਨ ਤੇ ਜਿਹੜੇ ਇੱਥੇ ਦੇ ਜਿਨ੍ਹਾਂ ਨੂੰ ਅਲਾਟ ਹੋਈ ਸੀ ਇੱਥੇ ਜ਼ਮੀਨਾਂ, ਉਹ ਵੇਚ ਕੇ ਕਿਤੇ ਹੋਰ ਚਲੇ ਗਏ ਤੇ ਹੁਣ ਇੱਥੇ ਬਾਹਰੋਂ ਆਏ ਜੱਟਾਂ ਦੇ ਡੇਰੇ ਹਨ। ਹਰ ਇੱਕ ਮਸ਼ੀਨਰੀ, ਹਰ ਇੱਕ ਸੰਦ ਇਹਨਾਂ ਜੱਟਾਂ ਨੇ ਰੱਖਿਆ ਹੋਇਆ ਹੈ ਤੇ ਖਾਸ ਕਰ ਡੇਅਰੀ ਧੰਦਾ ਇੱਥੇ ਦਾ ਮੁੱਖ ਧੰਦਾ ਹੈ।
ਜੀ ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ ਮੇਰੇ ਵੀਰ, ਮੇਰੇ ਵੀਰ ਭਾਈਜਾਨ ਸੁਖਵਿੰਦਰ ਗਿੱਲ ਸਾਹਿਬ, ਅਸਲਾਮ ਅਲੈਕੁਮ। ਉਮੀਦ ਹੈ ਤੁਸੀਂ ਖੈਰੀਅਤ ਨਾਲ ਹੋਵੋਗੇ। ਮੇਰੇ ਪਿਆਰੇ ਭਾਈ, ਮੈਂ ਤੁਹਾਨੂੰ ਰਿਕੁਐਸਟ ਕੀਤੀ ਸੀ ਕਿ ਮੇਰੇ ਅੱਬਾ ਜੀ, ਮੇਰੇ ਵਾਲਦ ਸਾਹਿਬ, ਮੇਰੇ ਦਾਦਾ ਜੀ ਇਹ ਉੱਨੀ ਸੌ ਸੰਤਾਲੀ ਦੇ ਵਿੱਚ ਇਹ ਇੰਡੀਆ ਦਾ ਤੁਹਾਡਾ ਜਿਹੜਾ ਸ਼ਹਿਰ ਹੈ, ਪਿੰਡ ਹੈ ਭੇਖੋਵਾਲ, ਭੇਖੋਵਾਲ ਜਿਹਨੂੰ ਕਹਿੰਦੇ ਨੇ ਕਿ ਜਿਹੜਾ ਬੇਟ ਦੇ ਉੱਤੇ ਹੈ ਦਸੂਹਾ ਤਹਿਸੀਲ ਦੇ ਵਿੱਚ, ਉੱਥੋਂ ਹਿਜਰਤ ਕਰਕੇ ਪਾਕਿਸਤਾਨ ਆਏ ਸੀ ਔਰ ਇੱਥੇ ਚੱਕ ਨੰਬਰ ਤਿੰਨ ਸੌ ਪਚਵੰਜਾ ਡਬਲਿਊ ਬੀ ਦੁਨੀਆਪੁਰ, ਤਹਿਸੀਲ ਦੁਨੀਆਪੁਰ, ਡਿਸਟ੍ਰਿਕਟ ਲੋਧਰਾ, ਮੁਲਤਾਨ ਦੇ ਨਜ਼ਦੀਕ ਹੈ। ਇੱਥੇ ਇਹਨਾਂ ਨੇ ਆ ਕੇ ਪਨਾਹ ਗਜ਼ੀਨ ਹੋਏ ਔਰ ਇੱਥੇ ਇਹਨਾਂ ਨੂੰ ਆਪਣਾ ਰਕਬਾ ਸ਼ਕਬਾ ਅਲਾਟ ਹੋਇਆ। ਤੇ ਦਾਦਾ ਜੀ ਦੀ, ਵਾਲਦ ਸਾਹਿਬ ਦੀ ਬਹੁਤ ਜ਼ਿਆਦਾ ਖੁਆਇਸ਼ ਹੁੰਦੀ ਸੀ ਕਿ ਅਸੀਂ ਆਪਣਾ ਪਿੰਡ ਦੇਖੀਏ ਇੱਕ ਵਾਰੀ। ਮੇਰੀ ਵੀ ਬਹੁਤ ਜ਼ਿਆਦਾ ਖੁਆਇਸ਼ ਹੈਗੀ ਕਿ ਤੁਸੀਂ ਮਿਹਰਬਾਨੀ ਕਰੋ ਔਰ ਸਾਨੂੰ ਸਾਡਾ ਪਿੰਡ ਭੇਖੋਵਾਲ ਜਿਹੜਾ ਹੈ, ਜਿਹੜਾ ਕਿ ਤਹਿਸੀਲ ਦਸੂਹਾ ਦਰਿਆ ਬਿਆਸ ਦੇ ਨੇੜੇ ਸੀਗਾ, ਔਰ ਉਹਦੀ ਸਾਨੂੰ ਜ਼ਿਆਰਤ ਕਰਵਾ ਦਿਓ। ਤੁਹਾਨੂੰ ਅੱਲਾਹ ਤਾਲਾ ਇਸ ਚੀਜ਼ ਦਾ ਬਹੁਤ ਜ਼ਿਆਦਾ ਅਜਰ ਦੇਵੇਗਾ। ਸਾਡੀ ਬਹੁਤ ਵੱਡੀ ਖੁਆਇਸ਼ ਹੈਗੀ ਹੈ ਤੇ ਸਾਨੂੰ ਸ਼ੁਕਰੀਆ ਦਾ ਮੌਕਾ ਦਿਓ ਜੀ। ਅੱਲਾਹ ਤਾਲਾ ਤੁਹਾਨੂੰ ਇਸ ਚੀਜ਼ ਦਾ ਅਜਰ ਦੇਵੇ ਜੀ। ਬਹੁਤ ਸ਼ੁਕਰੀਆ ਜਨਾਬ, ਬਹੁਤ ਸ਼ੁਕਰੀਆ।
ਸਾਡਾ ਦੇਸ ਪੰਜਾਬ ਜੇ, ਮਾਨ ਸਾਡਾ, ਸਾਨੂੰ ਪੁਰਖਿਆਂ ਨਾਲ ਮਿਲਾਈ ਰੱਖਦਾ। ਜਿੱਥੇ ਜਨਮ ਹੋਇਆ ਸਾਡੇ ਵੱਡਿਆਂ ਦਾ, ਹੋ ਉਹ ਧਰਤੀ ਪਾਕ ਵਿਖਾਈ ਰੱਖਦਾ। ਜਿਨ੍ਹਾਂ ਰਾਵਾਂ ਤੇ ਬਾਬੁਲ ਰਹੇ ਫਿਰਦੇ, ਉਹਨਾਂ ਗਲੀਆਂ ਦੀ ਸੈਰ ਕਰਾਈ ਰੱਖਦਾ। ਸਾਡਾ ਦੇਸ ਪੰਜਾਬ ਮੁਸਾਫਿਰਾ ਓਏ, ਹਰ ਥਾਂ ਤੇ ਰੌਣਕਾਂ ਲਾਈ ਰੱਖਦਾ। ਆ।
ਤੇ ਇੱਥੇ ਸੀ ਜੀ ਕਬਰਸਤਾਨ ਭੇਖੋਵਾਲ ਦਾ, ਹੈ ਨਾ?
ਹਾਂਜੀ ਹਾਂਜੀ। ਹਾਂਜੀ।
ਨਾਂ ਇਹਦਾ ਭੇਖੋਵਾਲ ਹੈ ਪਿੰਡ।
ਭੇਖੋਵਾਲ। ਬੜੀ ਬੜੀ ਦੁਨੀਆ ਭੁਲੇਖਾ ਖਾ ਜਾਂਦੀ ਉਹ ਭੇਖੋਵਾਲ ਦਾ।
ਹਾਂ, ਉਹ ਭੇਖੋ ਉਹ ਭੀਖੋਵਾਲ ਹੈ, ਇਹ ਭੇਖੋਵਾਲ ਹੈ।
ਆਪਣੇ ਉਹ ਜਿਹੜਾ ਭੇਖੋਵਾਲ, ਹਾਂਜੀ।
ਠੀਕ ਹੈ ਜੀ।
ਇੰਨਾ ਕੁ ਫਰਕ ਇਹਨਾਂ ਦਾ।
ਤੇ ਕਿੱਥੇ ਦੱਸਦੇ ਤੇ ਪੁਰਾਣਾ ਪਿੰਡ ਵੀ ਨੇੜੇ ਸੀ ਕਿਤੇ ਇੱਥੇ? ਆਹ ਸੀ ਪਿੰਡ ਇੱਥੇ ਸੀ?
ਨਹੀਂ, ਇਹ ਤੁਹਾਨੂੰ ਦੱਸਿਆ ਨੀ ਕਿੱਦਾਂ, ਮਤਲਬ ਕਿ ਘਰ ਉੱਧਰ ਹੀ ਨੇ ਬਹੁਤੇ, ਇੱਧਰ ਤਾਂ ਕੋਈ ਹੁਣ ਘਰ ਦਾ ਕੋਈ ਮਤਲਬ ਹੀ ਨਹੀਂ, ਬਸ ਆਹ ਡੇਰਾ ਹੈ।
ਹੂੰ। ਨਹੀਂ, ਪੁਰਾਣੇ ਜਦੋਂ ਹੜ੍ਹ ਆਉਣ ਤੋਂ ਪਹਿਲਾਂ ਇੱਧਰ ਸਨ, ਇੱਧਰ ਸੀ ਪਿੰਡ?
ਨਾ ਨਾ, ਪਿੰਡ ਭੇਖੋਵਾਲ ਉਹ ਹੀ ਸੀ, ਉੱਥੇ ਹੀ।
ਅੱਛਾ, ਉੱਥੇ ਹੀ ਸੀ। ਅੱਛਾ ਅੱਛਾ।
ਮਤਲਬ ਕਿ ਉਹ ਜਰਾ ਇਹ ਅੱਗੇ ਉਹ ਮਤਲਬ ਕਿ ਸਰਕਾਰੀ ਥਾਂ ਤੇ ਸੀ ਲੋਕ, ਹੁਣ ਕੋਠੀਆਂ ਮਹਿੰਗੀਆਂ ਕਰਕੇ ਪੈਸੇ ਲੱਗਣੇ, ਆਪਣੀਆਂ ਪੈਲੀਆਂ 'ਚ ਪਾ ਲਏ।
ਹੂੰ। ਠੀਕ ਹੈ।
ਘਰ ਅਠਾਸੀ 'ਚ ਵੀ ਉੱਥੇ ਹੀ ਹਨ।
ਅੱਛਾ ਅੱਛਾ।
ਹਾਂਜੀ। ਮਤਲਬ ਕਿ ਅਠਾਸੀ ਅਠਾਸੀ ਦੀ ਸਾਨੂੰ ਪੂਰੀ ਸੰਭਾਲ ਹੈ।
ਯਾਨੀ ਕਿ ਆਹ ਸੀ। ਹਾਂ। ਹੂੰ।
ਹਾਂਜੀ।
ਅੱਛਾ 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 ਅੱਛਾ।
ਅਠਾਸੀ ਦੀ ਪੂਰੀ ਸੰਭਾਲ ਹੈ ਸਾਨੂੰ। ਉਹ ਆਇਆ।
ਅੱਛਾ, ਇੱਥੇ ਸੀ। ਆਹ ਉੱਚੀ ਜਗ੍ਹਾ ਹੈ, ਇੱਥੇ ਹੋਣਗੀਆਂ ਕਬਰਾਂ ਹੈਂ।
ਹਾਂਜੀ
ਹੂੰ। ਇਹ ਵਕਫ ਬੋਰਡ ਦੀ ਜਗ੍ਹਾ ਹੁਣ?
ਹਾਂਜੀ, ਇਹ ਬੱਕਰ ਬੋਰਡ ਦੀ।
ਵਕਫ ਬੋਰਡ ਦੀ ਹੈ, ਸਰਕਾਰੀ ਹੈ।
ਹਾਂਜੀ ਹਾਂਜੀ।
ਠੀਕ ਹੈ। ਲੀਜ਼ ਤੇ ਲਈ ਹੋਣੀ ਲੋਕਾਂ ਨੇ।
ਆਹੋ, ਆਹ ਥਾਂ ਛੱਡਿਆ ਕਿ ਲੋਕਾਂ ਨੇ ਵਾਹ ਵੂਹ ਲਏ ਨੇ। ਉਹ ਤੁਹਾਨੂੰ ਪਤਾ ਹੀ ਹੈ ਦੁਨੀਆ ਦਾ, ਜਦੋਂ ਪੰਜਾਬੀ ਸਾਡੇ ਇਹੋ ਜਿਹਾ ਕੰਮ ਤੇ ਸਾਲਾ ਉਲਟ ਲੱਭਦੇ ਨੇ ਕਰਨ ਨੂੰ।
ਅੱਛਾ। ਹੂੰ। ਹਾਂਜੀ, ਕਬਜ਼ੇ ਝੱਟ ਕਰਦੇ ਆ।
ਹਾਂ, ਮਾਲਕੀਆਂ ਤੇ ਲੱਗ ਪਏ ਵਿੱਚ ਵਿੱਚ ਤੇ ਆ ਆ ਆ ਸਾਹਮਣੇ ਦਰਿਆ ਹੀ ਆ, ਵੇਖੋ ਕਿਹੜੀ ਜਗ੍ਹਾ ਹੈ।
ਠੀਕ ਹੈ। ਹਾਂਜੀ। ਆ ਦਰਿਆ ਨੇੜੇ ਹੀ ਹੈ ਜੀ।
ਹਾਂਜੀ ਹਾਂਜੀ।
ਹਾਂ, ਨੇੜੇ ਹੀ ਦਰਿਆ।
ਨਹੀਂ, ਵਾਹਵਾ ਹਟ ਮੈਂ ਤਾਂ ਇੱਥੋਂ ਰਾਹ ਰੂਹ ਹੈ ਨੀ ਗਾ।
ਅੱਛਾ ਜੀ। ਇੱਥੋਂ ਦਿਸਦਾ ਉਂਝ?
ਹਾਂਜੀ ਹਾਂਜੀ।
ਹਾਂ, ਆਜੋ ਫਿਰ ਦੇਖ ਆਈਏ।
ਨਹੀਂ, ਉਧਰ ਮੋਟਰਸਾਈਕਲ ਹੀ ਨਹੀਂ ਜਾਇਆ ਜਾਣਾ।
ਅੱਛਾ ਅੱਛਾ, ਇੱਥੇ ਤੱਕ ਹੀ ਹੈ।
ਹਾਂ, ਇੱਥੋਂ ਤੱਕ ਹੀ ਬਸ।
ਉਹ ਸਾਹਮਣੇ ਦਿਖਦਾ ਤੇ ਹੈ।
ਨਹੀਂ, ਉਹ ਉਹ ਤਾਂ ਮਤਲਬ ਕਿ ਮਾੜਾ ਮੋਟਾ ਪਾਣੀ ਤੇ ਬਹੁਤ ਪਰਾਂ ਲੰਘ ਗਿਆ ਹੈ।
ਅੱਛਾ ਅੱਛਾ ਅੱਛਾ।
ਹਾਂਜੀ।
ਆ ਜਾਓ।
ਉਹ ਇੱਧਰ ਕੋਈ ਰਾਹ ਹੀ ਹੈ ਨਹੀਂ ਨਾ ਫਿਰ।
ਹੂੰ।
ਹੈਂ? ਆਹ ਵੀ ਆਹ ਬੜਾ ਇਹਨਾਂ ਬਣਾਉਣ ਡਏ ਪੁਰਾਣੇ ਪਿੰਡਾਂ ਨੂੰ, ਜਿੱਦਾਂ ਪੁਰਾਣੇ ਪਿੰਡ ਪਾਕਿਸਤਾਨ ਦੇ ਹੁੰਦੇ ਸੀ ਵਧੀਆ। ਮਤਲਬ ਕਿ ਜਿੱਦਾਂ ਪੁਰਾਣੇ ਪਾਕਿਸਤਾਨ ਦੇ ਪਿੰਡ ਇੱਥੇ ਘਰ ਮਤਲਬ ਕਿ ਹੈ ਵੀ ਹੁੰਦੇ ਨੇ ਜਿਹੜੇ ਮੁਸਲਮਾਨ ਨੇ। ਪੰਜਾਬੀ ਮੇਰੀ ਗੱਲ ਸਮਝ ਲੈਣੀ, ਜਿੱਦਾਂ ਇੱਥੋਂ ਮਤਲਬ ਕਿ ਮੁਸਲਮਾਨ ਉੱਠ ਕੇ ਪਾਕਿਸਤਾਨ ਚਲ ਗਏ ਰਹੇ।
ਉਹ ਫਿਰ ਇੱਧਰ ਨੂੰ ਵੀਡੀਓ ਜਾਂਦੀ ਹੈ, ਫਿਲਮ ਹੁੰਦੀ ਹੈ। ਉਹ ਦੱਸਦੀ ਵੀ ਕਿੱਦਾਂ ਕਰਨਾ ਪੈਂਦਾ।